ਬਾਬਾ ਜਸਪਾਲ ਸਿੰਘ ਜੱਸਾ ਜੀ ਗੱਲ ਕਰਦੇ ਭੈਣੀ ਗੁਰਮੁਖ ਸਿੰਘ ਤੋਂ ਜੀ?
ਹਾਂਜੀ ਹਾਂਜੀ ਮਹਾਰਾਜ ਜੀ।
ਤੁਹਾਡੇ ਨਾ ਖਿਲਾਫ ਇੱਕ ਦਰਖਾਸਤ ਦਿੱਤੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਅਮਨਦੀਪ ਸਿੰਘ ਅਤੇ ਬਲਜੀਤ ਸਿੰਘ ਨਾਮਕ ਵਿਅਕਤੀਆਂ ਨੇ
ਅੱਛਾ ਜੀ।
ਕਿ ਤੁਸੀਂ ਉਹਨਾਂ ਨੂੰ ਰੇਲਵੇ ਦੀ ਜਿਹੜੀ ਭਰਤੀ ਕਰਾਉਣ ਦੇ ਨਾਂ ਤੇ ਉਹਨਾਂ ਦੇ ਨਾਲ ਪੈਸਿਆਂ ਦੀ ਠੱਗੀ ਕੀਤੀ ਹੈ ਜੀ।
ਅੱਛਾ ਜੀ।
ਕੀ ਮਸਲਾ ਕੀ ਹੈ ਜੀ ਉਹ?
ਇਹ ਮਸਲਾ ਸਾਰਾ ਆਪਣਾ ਕੇ ਕੇਸ ਵੀ ਚੱਲਣ ਦਿਆ ਵਾ, ਚਾਰ ਪੰਜ ਵਾਰੀ ਨਿਬੜ ਵੀ ਚੁੱਕਾ ਬਹਿ ਕੇ ਅਦਾਲਤ ਦੇ ਵਿੱਚ, ਦੂਸਰਾ ਪੰਚਾਇਤ 'ਚ ਵੀ।
ਅੱਛਾ ਜੀ।
ਠੀਕ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ, ਕੋਈ ਆਪਾਂ ਪੈਸੇ ਨਹੀਂ ਲਏ ਹੈਗੇ। ਕੁਝ ਅਸਲ ਦੇ ਵਿੱਚ ਆਪਣੇ ਬੰਦੇ ਦੇ ਵੀ ਪੈਸੇ ਫਸੇ ਹੈਗੇ, ਅਸੀਂ ਵੀ ਭਰੇ ਸੀ।
ਅੱਛਾ।
ਇਹ ਸਾਡੇ ਨਾਲ ਨਹੀਂ ਆ, ਹੋਰ ਵੀ ਸਾਡੇ
ਤੇ ਕਿਹਦੇ ਕੋਲ ਭਰੇ ਭਰੇ ਕਿਹਦੇ ਕੋਲ ਸੀ ਜੀ?
ਇਹ ਬੰਦੇ ਹੈਗੇ ਸੀ ਮੱਲਾ ਵਾਲੇ ਦੇ,
ਮੱਲਾਂ ਵਾਲੇ ਦੇ। ਕੀ ਨਾਮ ਉਹਨਾਂ ਦਾ?
ਸੁਰਿੰਦਰ ਸਿੰਘ ਤੇ ਸਾਦਾ ਸਿੰਘ। ਤੇ ਜਿਹੜਾ ਫਸਾਉਣ ਵਾਲਾ ਬੰਦਾ ਹੈਗਾ ਚੁੰਗਾ ਦਾ, ਉਹ ਅਸੀਂ ਥਾਣੇ ਇਹਨਾਂ ਨੂੰ ਇੱਕ ਵਾਰ ਉਹ ਬੰਦੇ ਨੂੰ ਪੇਸ਼ ਵੀ ਕੀਤਾ, ਕਰਾਇਆ ਕੀਤਾ, ਜਿਹੜੇ ਬੰਦੇ ਚੁੰਗਾ ਵਾਲੇ ਨੇ ਪੈਸੇ ਮਰਵਾਏ ਤੇ ਉੱਤੇ ਪਰਚਾ ਹੋ ਗਿਆ ਸਾਰਾ, ਤੇ ਉੱਥੇ ਨੂੰ ਫਿਰ ਕੀ ਮਿਲਣਾ, ਪਰਚਾ ਹੋ ਗਿਆ ਉੱਤੇ ਚਾਰ ਸੌ ਵੀਹ ਦਾ।
ਅੱਛਾ ਜੀ। ਤੇ ਜਿਹੜਾ ਜਿਹੜਾ ਭਿੱਖੀਵਿੰਡ ਥਾਣੇ ਰਾਜੀਨਾਮਾ ਹੋਇਆ ਆਪਣਾ, ਉਹਦੇ ਵਿੱਚ ਤੁਸੀਂ ਮੰਨੇ ਵੀ ਜੇ ਕਿ ਅਸੀਂ ਇਹਨਾਂ ਨੂੰ ਪੈਸੇ ਜਿਹੜੇ ਆ?
ਹਾਂਜੀ, ਇਹ ਗੱਲ ਤੋਂ ਬਾਬਾ ਜੀ। ਹਾਂਜੀ ਹਾਂਜੀ। ਉਹ ਨਹੀਂ ਨਹੀਂ ਸਰ, ਉਹ ਤੁਸੀਂ ਸਾਡੇ ਪਿੰਡ ਦੀ ਪੰਚਾਇਤ ਤੋਂ ਜਦੋਂ ਪੁੱਛੋਗੇ ਨਾ ਸਾਰਾ ਫੇਰ ਪਤਾ। ਅਸਲ ਦੇ ਵਿੱਚ ਮੈਂ ਤੁਹਾਨੂੰ ਆ ਸਕਦਾ ਕੋਈ ਨਹੀਂ, ਤੁਸੀਂ ਟਾਈਮ ਰੱਖੋ, ਜਿੱਦਣ ਆਪਾਂ ਆਖਾਂਗੇ ਤੇ ਮਿਲ ਲਾਂਗੇ ਤੁਹਾਨੂੰ ਜੀ।
ਹੂੰ ਹੂੰ ਨਹੀਂ ਬਾਬਾ ਜੀ ਵੇਖੋ, ਅਸੀਂ ਤਾਂ ਪੱਖ ਚਲਾਉਣਾ ਵਾ, ਤੁਹਾਡਾ ਪੱਖ ਲੈਣ ਲਈ ਕਾਲ ਕੀਤੀ ਆ। ਤੇ ਪੱਖ ਦੇ ਵਿੱਚ ਜੋ ਵੀ ਤੁਸੀਂ ਕਹੋਗੇ ਅਸੀਂ ਤਾਂ ਉਹ ਚੈਨਲ ਤੇ ਚਲਾਉਣਾ।
ਹਾਂਜੀ ਹਾਂਜੀ ਹਾਂਜੀ।
ਕਿ ਤੁਸੀਂ ਜਿਹੜਾ ਉਹ ਪੈਸੇ ਦਿੱਤੇ ਕਿੱਥੇ ਬੈਠ ਕੇ ਗਏ ਸੀ ਉਹ ਜਿਹੜੇ ਪੈਸੇ ਸੀ ਜੀ?
ਹਾਂਜੀ ਹਾਂਜੀ ਹਾਂਜੀ। ਪੈਸੇ ਗਾੜੀ ਗਏ ਜੀ ਮੱਲਾ ਵਾਲੇ ਦੇ ਬੰਦੇ ਸੁਰਿੰਦਰ ਸਿੰਘ ਤੇ
ਨਾ ਨਾ ਉਹ ਦਿੱਤੇ ਕਿਸ ਦੇ ਥਰੂ ਹੀ ਜਾਂ ਆਪਣਾ ਕਿੱਥੇ ਬਹਿ ਕੇ ਆਪਣੀ ਗੱਲ
ਅਸਲ ਦੇ ਵਿੱਚ ਦਿੱਤੇ ਜੀ ਥਰੂ ਹੀ ਉਹ ਹੈਗਾ ਸੀ ਚੁੰਗਾ ਦਾ ਬੰਦਾ ਜੀ, ਗੁਰਜੀਤ ਸਿੰਘ।
ਕਿੱਥੇ ਬੈਠ ਕੇ ਉਹ ਪੈਸੇ ਦਿੱਤੇ ਗਏ ਸੀ ਜੀ?
ਬੈਠ ਕੇ ਉੱਥੇ ਮਹਾਰਾਜ ਉਹ ਲੈਣ ਆਉਂਦਾ ਸੀ ਪੈਸੇ ਦੇ, ਜਦੋਂ ਮੰਨ ਲਓ ਕਿ ਜਦੋਂ ਫੜਾ ਦਿੰਦੇ, ਇਹ ਵੀ ਦੇ ਦਿੰਦੇ, ਅਸੀਂ ਵੀ ਦੇ ਦਿੰਦੇ ਹਾਂ। ਤੇ ਇਹ ਗੱਲ ਜਿਹੜੀ ਗੱਲ ਚੱਲੀ ਹੈਗੀ, ਇਹ ਚੱਲੀ ਹੈਗੀ ਮੇਰੇ ਬਜ਼ੁਰਗ ਨਾਲ, ਮੇਰੇ ਨਾਲ ਨਹੀਂ ਸੀ ਚੱਲੀ ਹੈਗੀ ਇਹ ਗੱਲ।
ਨਹੀਂ। ਹੂੰ। ਅੱਛਾ ਜੀ।
ਮੈਂ ਦਰਖਾਸਤ ਹੀ ਨਾ ਮੇਰੇ ਤੇ ਦਿੰਦੇ ਜਦੋਂ ਦਿੰਦੇ ਆ, ਬਾਕੀ ਆਪਣੇ ਨਾਲ ਨਹੀਂ, ਬਾਕੀ ਆਪਣਾ ਜੀ ਇੱਕ।
ਹੂੰ। ਤੇ ਤੁਸੀਂ ਕੀ ਕੰਮ ਕਰਦੇ ਹੋ ਜੀ?
ਹਾਂਜੀ,
ਤੁਸੀਂ ਕੰਮ ਕੀ ਕਰਦੇ ਹੋ?
ਆਪਣੇ ਤੋਂ ਦਰਬਾਰ ਹੈ ਜੀ, ਸੇਵਾ ਕਰਦੇ ਆਪਾਂ ਦਰਬਾਰ।
ਗੱਦੀ ਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਰੇਲਵੇ 'ਚ ਭਰਤੀ ਕਰਾਉਣ ਦੇ ਨਾਂ ਤੇ ਜਿਹੜੀ ਠੱਗੀ ਹੋਈ ਆ ਜੀ ਹੋਈ,
ਹਾਂਜੀ।
ਤੇ ਇਹ ਇਹ ਕਿਸੇ ਕੋਲ ਹੈਗੀ ਅਥਾਰਟੀ? ਤੁਸੀਂ ਗਾੜੀ ਪਤਾ ਉਹ ਤਾਂ ਤੁਹਾਡੇ ਤੇ ਸਿੱਧੇ ਇਲਜ਼ਾਮ ਲਾਉਂਦੇ ਆ ਜੀ।
ਬਾਬਾ ਜੀ ਲਾਉਣ ਨੂੰ ਤੁਹਾਨੂੰ ਦੱਸੀ ਜਾਂਦੇ ਹਾਂ।
ਤੁਸੀਂ ਤਾਂ ਉਹਨਾਂ ਨੂੰ, ਉਹਨਾਂ ਦਾ ਕਹਿਣਾ ਕਿ ਤੁਸੀਂ ਉਹਨਾਂ ਨੂੰ ਇੱਕ ਵਰਦੀ ਵੀ ਸਵਾ ਕੇ ਦਿੱਤੀ ਆ ਜਿਹੜੀ ਉਹਨਾਂ ਵੀਡੀਓ ਦੇ ਵਿੱਚ ਦਿਖਾਈ ਆ।
ਫੇਰ ਉਹ ਗੱਲ ਮਹਾਰਾਜ ਦੱਸੋ, ਸੱਚਾਈ ਤੇ ਹੁਣ ਮੰਨ ਲਓ ਤੁਸੀਂ ਇੱਕ ਪੱਖ ਸੁਣਿਆ, ਸਾਡਾ ਨਹੀਂ ਨਾ ਸੁਣਿਆ ਹੈਗਾ ਹਰ ਗੱਲ।
ਨਹੀਂ, ਮੈਂ ਤੁਹਾਡਾ ਪੱਖ ਸੁਣਨ ਲਈ ਕਾਲ ਕੀਤਾ ਨਾ ਤੁਹਾਨੂੰ।
ਹਾਂਜੀ,
ਮੈਂ ਤੁਹਾਡਾ ਪੱਖ ਸੁਣਨ ਦੇ ਲਈ ਹੀ ਕਾਲ ਕੀਤਾ ਨਾ ਤੁਹਾਨੂੰ, ਤੁਸੀਂ ਦੱਸੋ ਆਪਣਾ ਪੱਖ।
ਅਸੀਂ ਕੋਈ ਵਰਦੀ ਵਰਦੀ ਨਹੀਂ ਦਿੱਤੀ, ਉੱਥੋਂ ਹੀ ਜੋ ਕੁਛ ਵੀ ਗਏ ਸੀ ਉੱਥੋਂ ਹੀ ਇਹਨਾਂ ਨੂੰ ਮਿਲਿਆ। ਮੈਂ ਸਾਡਾ ਮੇਰਾ ਛੋਟਾ ਭਰਾ ਖੁਦ ਗਿਆ ਹੈਗਾ ਸੀ, ਸਾਡੇ ਉਹ ਵਰਦੀ ਸਾਡੇ ਘਰੇ ਹੀ ਪਈ ਹੈਗੀ ਹੈ।
ਹੂੰ। ਨਹੀਂ ਚਲੋ ਉਹ ਮੰਨ ਲਿਆ ਤੁਹਾਡੀ ਗੱਲ, ਪਰ ਉਹ ਉਸ ਬੰਦੇ ਤੇ ਇਲਜ਼ਾਮ ਕਿਉਂ ਨਹੀਂ ਲਗਾਉਂਦੇ ਫਿਰ, ਉਹ ਤੁਹਾਡੇ ਤੇ ਕਿਉਂ ਸਿੱਧੇ ਤੌਰ ਤੇ ਇਲਜ਼ਾਮ ਲਗਾਉਂਦੇ ਨੇ?
ਬਾਬਾ ਜੀ ਗੱਲ ਤੇ ਫੇਰ ਉਹੀ ਹੈ ਨਾ ਕਿ ਗੱਲ ਹੁਣ ਇਹ ਜਦੋਂ ਸਰਕਾਰ ਬਦਲਦੀ ਨਾ, ਦੋ ਪਾ ਦੋ ਧੜੇ ਹੋ ਜਾਂਦੇ ਜਦੋਂ ਪਾਰਟੀਆਂ ਦੇ, ਕੋਈ ਚੁੱਕ ਚੁਕਾ ਕੇ ਬੰਦੇ ਨੇ ਮੇਰੇ ਤੇ ਦਰਖਾਸਤ ਦਿੱਤੀ, ਤੁਸੀਂ ਜੇ ਮੰਨ ਲਓ ਕਿ ਇਹਨੂੰ ਤੁਸੀਂ ਕਹੋਗੇ ਇਹਦੇ ਹੱਥ ਤੇ ਰੱਖੇ ਆ ਗਾੜੀ ਨਾ
ਹੂੰ। ਤੇ ਉਹਨਾਂ ਨੂੰ ਉਹਨਾਂ ਨੂੰ ਕਿਹੜੀ ਪਾਰਟੀ ਦੇ ਬੰਦੇ ਚੁੱਕਦੇ ਆ?
ਮਹਾਰਾਜ। ਹੁਣ ਤੇ ਦੋ ਸਰਕਾਰਾਂ ਬਦਲ ਗਈਆਂ। ਇਹ ਜਦੋਂ ਮੰਨ ਲਓ ਸਤਾਰਾਂ ਦੇ ਵਿੱਚ ਬਦਲਦੀ ਨਾ ਸਰਕਾਰ, ਤਾਂ ਅਸੀਂ ਅਕਾਲੀ ਬੰਦੇ ਤੇ ਉਹ ਸੀ ਕਾਂਗਰਸੀ, ਮੈਂ ਠੀਕ ਹੈ ਜੀ।
ਹੂੰ।
ਤੇ ਜਿਹੜੇ ਪੈਸੇ ਲਿਖਣ ਲਿਖਾਉਣ ਜਿਹੜੇ ਮੰਨੇ ਗੱਲ, ਉਹ ਵੀ ਉਦੋਂ ਦੀ ਗੱਲ ਹੈਗੀ ਹੈ ਜਿਹੜੀ, ਠੀਕ ਹੈ ਜੀ।
ਹੂੰ।
ਹਾਂਜੀ।
ਚਲੋ ਤੇ ਹੁਣ ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਤੁਸੀਂ ਪੈਸੇ ਜਿਹੜੇ ਆ ਨਹੀਂ ਲਏ, ਉਹ ਕਿਸੇ ਨੂੰ ਅੱਗੇ ਦਵਾਏ?
ਨਹੀਂ ਮਹਾਰਾਜ, ਇਹ ਆਪਣੇ ਬੰਦੇ ਹੱਕ ਭਰ ਬੰਦੇ ਹੱਕ ਆਪਣੇ 'ਚ ਗਵਾਹੀ ਦੇ ਦੇਣਗੇ ਜੇ ਆਪਾਂ ਇੱਕ ਰੁਪਈਏ ਦੀ।
ਨਹੀਂ, ਗਵਾਹੀ ਜਿਹੜੀ ਰਾਜੀਨਾਮਾ ਅਸੀਂ ਪੜ੍ਹਿਆ ਹੈ, ਖੁਦ ਪੜ੍ਹਿਆ ਹੈ, ਉਹਦੇ 'ਚ ਰਾਜੀਨਾਮਾ ਜਿਹੜਾ ਹੋਇਆ ਭਿੱਖੀਵਿੰਡ ਥਾਣੇ, ਉਹਦੇ ਤਾਂ ਤੁਸੀਂ ਮੰਨੇ ਹੋ ਕਿ ਅਸੀਂ ਪੈਸੇ ਦੇਵਾਂਗੇ?
ਬਾਬਾ ਜੀ ਉਹ ਰਾਜੀਨਾਮਾ ਹੈਗਾ ਨਹੀਂ, ਰਾਜੀਨਾਮਾ ਤੇ ਸਾਡੇ ਇਹੋ ਜਿਹੇ ਪਤਾ ਨਹੀਂ ਕਿੰਨੇ ਕਿੰਨੇ ਪੇਪਰ ਮੈਂ ਤੁਹਾਨੂੰ ਦਿਖਾ ਦਿੰਦਾ ਕਿੰਨੇ।
ਮੈਂ ਨਾ ਗਵਾਹਾਂ ਦੇ ਜਿਹੜੇ ਸਾਈਨ ਹੋਏ ਆ, ਉਹ ਗਵਾਹ ਵੀ ਝੂਠੇ ਨੇ ਫਿਰ ਉਹ?
ਗਵਾਹ ਉਹਨਾਂ ਕੇ ਪੇਸ਼ ਕਰਨ ਨੂੰ, ਗਵਾਹ ਜੇ ਕਹਿ ਦੇਣਾ ਮੈਂ ਇੱਕ ਮੰਨਿਆ ਤੇ ਫਿਰ ਮੈਂ ਆਪਾਂ ਦੇਣਦਾਰ। ਹੋਰ ਦੱਸੋ।
ਨਹੀਂ, ਤੁਸੀਂ ਤੁਸੀਂ ਉਹ ਪੈਸੇ ਜਿਹੜੇ ਲਏ ਆ, ਉਹ ਜਿਹੜਾ ਬੰਦਾ ਆਇਆ ਸੀ ਚੁੰਗਾ ਤੋਂ, ਉਹਦਾ ਸੰਪਰਕ ਪਹਿਲਾਂ ਕਿਹਦੇ ਨਾਲ ਸੀ ਕਿ ਜਿਸ ਦੇ ਥਰੂ ਪੈਸੇ ਲਏ?
ਹੂੰ
ਕੋਈ ਇਹਨਾਂ ਸੰਪਰਕ ਤਾਂ ਹੋਊਗਾ ਨਾ ਉਹਦਾ ਤੁਹਾਡੇ ਪਿੰਡ?
ਹਾਂਜੀ ਹਾਂਜੀ, ਉਹ ਆਪਣੇ ਬਜ਼ੁਰਗ ਬਜ਼ੁਰਗ ਦੇ ਨਾਲ ਹੀ ਤੁਹਾਨੂੰ ਦੱਸਦੀ ਹੈ ਨਾ, ਡੈਡੀ ਦੇ ਨਾਲ ਹੀ ਵੀ ਆਪਣਾ।
ਉਹ ਕਿਹਦੇ ਨਾਲ ਸੀ? ਤੁਹਾਡੇ ਫਾਦਰ ਸਾਹਿਬ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਉਹ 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 ਕਿੱਥੇ ਨੇ ਹੁਣ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਪੰਜ ਛੇ ਸਾਲ।
ਕਿੰਨੇ ਕਿੰਨੇ 'ਚ ਹੋਈ ਹੈ ਜੀ ਡੈਥ ਉਹਨਾਂ ਦੀ?
ਉੱਨੀ ਚ।
ਉੱਨੀ ਦੇ ਵਿੱਚ। ਠੀਕ ਠੀਕ ਆ ਜੀ।
ਉਹਨਾਂ ਦਾ ਵੀ ਫੈਸਲਾ ਦੋ ਤਿੰਨ ਚਾਰ ਸਾਡੇ ਨਾਲ ਉੱਤੇ ਕੋਲ ਹੋਇਆ ਜੀ।
ਅੱਛਾ ਜੀ।
ਬੜੇ ਥਾਂ ਦਰਖਾਸਤ, ਇੱਕ ਤਾਂ ਪਹਿਲੇ ਤਾਂ ਟਾਈਮ ਨਹੀਂ ਮਾਰੇ ਬੜੇ ਥਾਂ ਤੇ ਸਾਡੇ ਫੈਸਲੇ ਇਹ ਡਿਪਟੀ ਸਾਹਿਬ ਕੋਲ ਕੀ, ਤਰਨ ਤਾਰਨ ਕੀ, ਪੱਟੀ ਕੀ, ਬੜੇ ਥਾਂ ਤੋਂ ਹੁਣ ਆਪਣਾ ਕੇਸ ਵੀ ਚੱਲੀ ਜਾਂਦਾ, ਤਰਨ ਪੱਟੀ ਲੱਗਾ ਹੈਗਾ ਜੀ ਕੋਰਟ ਦੇ ਵਿੱਚ
ਕੇਸ ਕਿਹਨੇ ਲਾਇਆ ਸੀ ਜੀ?
ਕੇਸ। ਫਿਰ ਆਪਾਂ ਨੂੰ ਘੜੀ ਮੁੜੀ ਹਰਾਸਮੈਂਟ ਕਰਦੇ ਸੀ ਬਾਬਾ ਜੀ, ਫਿਰ ਅਸੀਂ ਲਾਇਆ ਸੀ ਆਪਣੇ ਵੱਲੋਂ ਕੋਰਟ ਦੇ ਵਿੱਚ।
ਅੱਛਾ ਜੀ।
ਹਾਂ, ਵੀ ਜੇ ਸਾਨੂੰ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ, ਜੇ ਸਾਨੂੰ ਗੜ੍ਹ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ, ਅਸੀਂ ਉਹਨਾਂ ਤੇ ਵੀ ਨਾਲ ਲਾਇਆ ਸੀ।
ਤੁਹਾਡੇ ਵੱਲੋਂ ਲਗਾਇਆ ਸੀ ਗਿਆ ਸੀ ਕਿ ਇਹ ਸੰਪਰਕ? ਹੂੰ। ਤੇ ਤੁਸੀਂ ਤੁਸੀਂ ਉਸ ਬੰਦੇ ਦੇ ਉੱਤੇ ਕੋਈ ਦਰਖਾਸਤ ਜਾਂ ਕਾਰਵਾਈ ਨਹੀਂ ਕਰਵਾਈ ਬਾਅਦ ਚੋਂ ਜਿਹਨੇ ਪੈਸੇ ਮਾਰੇ?
ਬਾਬਾ ਜੀ ਇੱਕ ਬੰਦੇ ਨਹੀਂ, ਮੱਖੀ ਦੇ ਬੰਦਿਆਂ ਦਾ ਭਿੱਖੀ ਵਿੰਡੋ ਉਹ ਕਰੋੜ ਰੁਪਈਏ ਦਾ ਫਰਾਡ ਕਰਕੇ ਗਏ ਆ ਸਾਡੇ।
ਮੈਂ ਮੈਂ ਮੰਨ ਗਿਆ, ਪਰ ਬਾਬਾ ਜੀ ਤੁਹਾਡੇ ਵੱਲੋਂ ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ ਉਸ ਵਿਅਕਤੀ ਦੇ ਖਿਲਾਫ?
ਬੜੀ ਮਹਾਰਾਜ ਬਈ ਕਿੱਥੇ ਕਿੱਥੇ ਗੱਡੀਆਂ ਲੈ ਕੇ ਉਹਨਾਂ ਦੇ ਘਰ ਬੂਹੇ ਭੰਨ ਜਾਂਦੇ ਰਹੇ, ਘਰ ਬੂਹੇ ਉਹ ਛੱਡ ਗਏ ਇੱਥੋਂ ਨਾਲੇ ਦਾ।
ਨਹੀਂ, ਘਰ ਬੂਹਾ ਭੰਨਣ ਜਾਂਦੇ ਰਹੇ ਤੁਸੀਂ ਉਹਨਾਂ ਦਾ?
ਉਹ ਘਰ ਬੰਦੇ ਲੈ ਕੇ ਜਾਂਦੇ, ਗੱਡੀਆਂ ਲੈ ਲੈ ਕੇ, ਤੁਹਾਨੂੰ ਦੱਸਿਆ ਕਿ ਉਹਨਾਂ ਦੇ ਘਰ ਤੱਕ ਪਹੁੰਚ ਕਰਦੇ ਰਹੇ ਅਸੀਂ ਮਗਰ।
ਅੱਛਾ, ਪਰ ਉਹ ਨਹੀਂ ਲੱਭੇ?
ਨਹੀਂ ਲੱਭੇ।
ਉਹਨਾਂ ਦਾ ਕੋਈ ਕੰਟੈਕਟ ਨੰਬਰ ਕੋਈ ਕੁਛ ਹੈਗਾ ਤੁਹਾਡੇ ਕੋਲ?
ਕੁਛ ਨਹੀਂ, ਬੰਦ ਉਹਦੇ ਨੰਬਰ ਜਿਹੜੇ ਉਹਨਾਂ ਦਿੱਤੇ ਗਏ, ਪਰ ਮਹਾਰਾਜ ਅੱਜ ਦੀ ਗੱਲ ਥੋੜ੍ਹਾ, ਇਹ ਗੱਲ ਨੂੰ ਦਸ ਬਾਰਾਂ ਸਾਲ ਹੋ ਗਏ ਉਹਦੇ।
ਜੱਸਾ ਜੀ ਗੱਲ ਕਰਦੇ ਭੈਣੀ ਗੁਰਮੁਖ ਸਿੰਘ ਤੋਂ ਜੀ?
ਹਾਂਜੀ ਹਾਂਜੀ ਮਹਾਰਾਜ ਜੀ।
ਤੁਹਾਡੇ ਨਾ ਖਿਲਾਫ ਇੱਕ ਦਰਖਾਸਤ ਦਿੱਤੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਅਮਨਦੀਪ ਸਿੰਘ ਅਤੇ ਬਲਜੀਤ ਸਿੰਘ ਨਾਮਕ ਵਿਅਕਤੀਆਂ ਨੇ।
ਅੱਛਾ ਜੀ।
ਕਿ ਤੁਸੀਂ ਉਹਨਾਂ ਨੂੰ ਰੇਲਵੇ ਦੀ ਜਿਹੜੀ ਭਰਤੀ ਕਰਾਉਣ ਦੇ ਨਾਂ ਤੇ ਉਹਨਾਂ ਦੇ ਨਾਲ ਪੈਸਿਆਂ ਦੀ ਠੱਗੀ ਕੀਤੀ ਹੈ ਜੀ।
ਅੱਛਾ ਜੀ।
ਕੀ ਮਸਲਾ ਕੀ ਹੈ ਜੀ ਉਹ?
ਇਹ ਮਸਲਾ ਸਾਰਾ ਆਪਣਾ ਕੇਸ ਕੇਸ ਵੀ ਚੱਲਣ ਦਿਆ ਵਾ, ਚਾਰ ਪੰਜ ਵਾਰੀ ਨਿਬੜ ਵੀ ਚੁੱਕਾ ਬਹਿ ਕੇ ਅਦਾਲਤ ਦੇ ਵਿੱਚ, ਦੂਸਰਾ ਪੰਚਾਇਤ 'ਚ ਵੀ।
ਅੱਛਾ ਜੀ।
ਠੀਕ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ, ਕੋਈ ਆਪਾਂ ਪੈਸੇ ਨਹੀਂ ਲਏ ਹੈਗੇ। ਕੁਝ ਅਸਲ ਦੇ ਵਿੱਚ ਆਪਣੇ ਬੰਦੇ ਦੇ ਵੀ ਪੈਸੇ ਫਸੇ ਗਏ, ਅਸੀਂ ਵੀ ਭਰੇ ਸੀ।
ਅੱਛਾ।
ਇਹ ਸਾਡੇ ਨਾਲ ਨਹੀਂ ਆ, ਹੋਰ ਵੀ
ਤੇ ਕਿਹਦੇ ਕੋਲ ਭਰੇ ਭਰੇ ਕਿਹਦੇ ਕੋਲ ਸੀ ਜੀ?
ਇਹ ਬੰਦੇ ਹੈਗੇ ਸੀ ਮੱਲਾ ਵਾਲੇ ਦੇ,
ਮੱਲਾਂ ਵਾਲੇ ਦੇ। ਕੀ ਨਾਮ ਉਹਨਾਂ ਦਾ?
ਸੁਰਿੰਦਰ ਸਿੰਘ ਤੇ ਸਾਦਾ ਸਿੰਘ। ਤੇ ਜਿਹੜਾ ਫਸਾਉਣ ਵਾਲਾ ਬੰਦਾ ਹੈਗਾ ਚੁੰਗਾ ਦਾ, ਉਹ ਅਸੀਂ ਥਾਣੇ ਇਹਨਾਂ ਨੂੰ ਇੱਕ ਵਾਰ ਉਹ ਬੰਦੇ ਨੂੰ ਪੇਸ਼ ਵੀ ਕੀਤਾ ਕਰਾਇਆ ਕੀਤਾ, ਜਿਹੜੇ ਬੰਦੇ ਚੁੰਗਾ ਵਾਲੇ ਨੇ ਪੈਸੇ ਮਰਵਾਏ ਤੇ ਉੱਤੇ ਪਰਚਾ ਹੋ ਗਿਆ ਸਾਰਾ, ਤੇ ਉੱਥੇ ਨੂੰ ਫਿਰ ਕੀ ਮਿਲਣਾ, ਪਰਚਾ ਹੋ ਗਿਆ ਉੱਤੇ ਚਾਰ ਸੌ ਵੀਹ ਦਾ।
ਅੱਛਾ ਜੀ। ਤੇ ਜਿਹੜਾ ਜਿਹੜਾ ਭਿੱਖੀਵਿੰਡ ਥਾਣੇ ਰਾਜੀਨਾਮਾ ਹੋਇਆ ਆਪਣਾ, ਉਹਦੇ ਵਿੱਚ ਤੁਸੀਂ ਮੰਨੇ ਵੀ ਜੇ ਕਿ ਅਸੀਂ ਇਹਨਾਂ ਨੂੰ ਪੈਸੇ ਜਿਹੜੇ ਆ?
ਹਾਂਜੀ, ਇਹ ਗੱਲ ਤੋਂ ਬਾਬਾ ਜੀ। ਹਾਂਜੀ ਹਾਂਜੀ। ਉਹ ਨਹੀਂ ਨਹੀਂ ਸਰ, ਉਹ ਤੁਸੀਂ ਸਾਡੇ ਪਿੰਡ ਦੀ ਪੰਚਾਇਤ ਤੋਂ ਜਦੋਂ ਪੁੱਛੋਗੇ ਨਾ ਸਾਰਾ ਫੇਰ ਪਤਾ। ਅਸਲ ਦੇ ਵਿੱਚ ਮੈਂ ਤੁਹਾਨੂੰ ਆ ਸਕਦਾ ਕੋਈ ਨਹੀਂ, ਤੁਸੀਂ ਟਾਈਮ ਰੱਖੋ, ਜਿੱਦਣ ਆਪਾਂ ਆਖਾਂਗੇ ਤੇ ਮਿਲ ਲਾਂਗੇ ਤੁਹਾਨੂੰ ਜੀ।
ਹੂੰ ਹੂੰ ਨਹੀਂ ਬਾਬਾ ਜੀ ਵੇਖੋ, ਅਸੀਂ ਤਾਂ ਪੱਖ ਚਲਾਉਣਾ ਵਾ, ਤੁਹਾਡਾ ਪੱਖ ਲੈਣ ਲਈ ਕਾਲ ਕੀਤੀ ਆ। ਤੇ ਪੱਖ ਦੇ ਵਿੱਚ ਜੋ ਵੀ ਤੁਸੀਂ ਕਹੋਗੇ ਅਸੀਂ ਤਾਂ ਉਹ ਚੈਨਲ ਤੇ ਚਲਾਉਣਾ।
ਹਾਂਜੀ ਹਾਂਜੀ ਹਾਂਜੀ।
ਕਿ ਤੁਸੀਂ ਜਿਹੜਾ ਉਹ ਪੈਸੇ ਦਿੱਤੇ ਕਿੱਥੇ ਬੈਠ ਕੇ ਗਏ ਸੀ ਉਹ ਜਿਹੜੇ ਪੈਸੇ ਸੀ ਜੀ?
ਹਾਂਜੀ ਹਾਂਜੀ ਹਾਂਜੀ। ਪੈਸੇ ਗਾੜੀ ਗਏ ਜੀ ਮੱਲਾ ਵਾਲੇ ਦੇ ਬੰਦੇ ਸੁਰਿੰਦਰ ਸਿੰਘ
ਨਾ ਨਾ ਉਹ ਦਿੱਤੇ ਕਿਸ ਦੇ ਥਰੂ ਹੀ ਜਾਂ ਆਪਣਾ ਕਿੱਥੇ ਬਹਿ ਕੇ ਆਪਣੀ ਗੱਲ
ਅਸਲ ਦੇ ਵਿੱਚ ਦਿੱਤੇ ਜੀ ਥਰੂ ਹੀ ਉਹ ਹੈਗਾ ਸੀ ਚੁੰਗਾ ਦਾ ਬੰਦਾ ਜੀ, ਗੁਰਜੀਤ ਸਿੰਘ।
ਕਿੱਥੇ ਬੈਠ ਕੇ ਉਹ ਪੈਸੇ ਦਿੱਤੇ ਗਏ ਸੀ ਜੀ?
ਬੈਠ ਕੇ ਉੱਥੇ ਮਹਾਰਾਜ ਉਹ ਲੈਣ ਆਉਂਦਾ ਸੀ ਪੈਸੇ ਦੇ, ਜਦੋਂ ਮੰਨ ਲਓ ਕਿ ਜਦੋਂ ਫੜਾ ਦਿੰਦੇ ਇਹ ਵੀ ਦੇ ਦਿੰਦੇ, ਅਸੀਂ ਵੀ ਦੇ ਦਿੰਦੇ ਹਾਂ। ਤੇ ਨਾਲੇ ਜਿਹੜੀ ਗੱਲ ਚੱਲੀ ਹੈਗੀ, ਇਹ ਚੱਲੀ ਹੈਗੀ ਮੇਰੇ ਬਜ਼ੁਰਗ ਨਾਲ, ਮੇਰੇ ਨਾਲ ਨਹੀਂ ਸੀ ਚੱਲੀ ਹੈਗੀ।
ਨਹੀਂ। ਹੂੰ। ਅੱਛਾ ਜੀ।
ਇਹ ਗੱਲ ਮੈਂ ਦਰਖਾਸਤ ਹੀ ਨਾ ਮੇਰੇ ਤੇ ਦਿੰਦੇ ਜਦੋਂ ਦਿੰਦੇ ਆ, ਬਾਕੀ ਆਪਣੇ ਨਾਲ ਨਹੀਂ, ਬਾਕੀ ਆਪਣਾ ਜੀ ਇੱਕ।
ਹੂੰ। ਤੇ ਤੁਸੀਂ ਕੀ ਕੰਮ ਕਰਦੇ ਹੋ ਜੀ?
ਹਾਂਜੀ,
ਤੁਸੀਂ ਕੰਮ ਕੀ ਕਰਦੇ ਹੋ?
ਆਪਣੇ ਤੋਂ ਦਰਬਾਰ ਹੈ ਜੀ, ਸੇਵਾ ਕਰਦੇ ਆਪਾਂ ਦਰਬਾਰ।
ਗੱਦੀ ਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਰੇਲਵੇ 'ਚ ਭਰਤੀ ਕਰਾਉਣ ਦੇ ਨਾਂ ਤੇ ਜਿਹੜੀ ਠੱਗੀ ਹੋਈ ਆ ਜੀ ਹੋਈ,
ਹਾਂਜੀ।
ਤੇ ਇਹ ਇਹ ਕਿਸੇ ਕੋਲ ਹੈਗੀ ਅਥਾਰਟੀ? ਤੁਸੀਂ ਗਾੜੀ ਪਤਾ ਉਹ ਤਾਂ ਤੁਹਾਡੇ ਤੇ ਸਿੱਧੇ ਇਲਜ਼ਾਮ ਲਾਉਂਦੇ ਆ ਜੀ।
ਬਾਬਾ ਜੀ ਲਾਉਣ ਨੂੰ ਤੁਹਾਨੂੰ ਦੱਸੀ ਜਾਂਦੇ ਹਾਂ।
ਤੁਸੀਂ ਤਾਂ ਉਹਨਾਂ ਨੂੰ, ਉਹਨਾਂ ਦਾ ਕਹਿਣਾ ਕਿ ਤੁਸੀਂ ਉਹਨਾਂ ਨੂੰ ਇੱਕ ਵਰਦੀ ਵੀ ਸਵਾ ਕੇ ਦਿੱਤੀ ਆ ਜਿਹੜੀ ਉਹਨਾਂ ਵੀਡੀਓ ਦੇ ਵਿੱਚ ਦਿਖਾਈ ਆ।
ਫੇਰ ਉਹ ਗੱਲ ਮਹਾਰਾਜ ਦੱਸੋ ਸੱਚਾਈ ਤੇ ਹੁਣ ਮੰਨ ਲਓ ਤੁਸੀਂ ਇੱਕ ਪੱਖ ਸੁਣਿਆ, ਸਾਡਾ ਨਹੀਂ ਨਾ ਸੁਣਿਆ ਹੈਗਾ ਹਰ ਗੱਲ।
ਨਹੀਂ, ਮੈਂ ਤੁਹਾਡਾ ਪੱਖ ਸੁਣਨ ਲਈ ਕਾਲ ਕੀਤਾ ਨਾ ਤੁਹਾਨੂੰ।
ਹਾਂਜੀ।
ਮੈਂ ਤੁਹਾਡਾ ਪੱਖ ਸੁਣਨ ਦੇ ਲਈ ਹੀ ਕਾਲ ਕੀਤਾ ਨਾ ਤੁਹਾਨੂੰ, ਤੁਸੀਂ ਦੱਸੋ ਆਪਣਾ ਪੱਖ।
ਅਸੀਂ ਕੋਈ ਵਰਦੀ ਵਰਦੀ ਨਹੀਂ ਦਿੱਤੀ, ਉੱਥੋਂ ਹੀ ਜੋ ਕੁਛ ਵੀ ਗਏ ਸੀ ਉੱਥੋਂ ਹੀ ਇਹਨਾਂ ਨੂੰ ਮਿਲਿਆ। ਮੈਂ ਸਾਡਾ ਮੇਰਾ ਛੋਟਾ ਭਰਾ ਖੁਦ ਗਿਆ ਹੈਗਾ ਸੀ, ਸਾਡੇ ਉਹ ਵਰਦੀ ਸਾਡੇ ਘਰੇ ਪਈ ਹੈਗੀ ਹੈ।
ਹੂੰ।
ਨਹੀਂ ਚਲੋ ਉਹ ਮੰਨ ਲਿਆ ਤੁਹਾਡੀ ਗੱਲ, ਪਰ ਉਹ ਉਸ ਬੰਦੇ ਤੇ ਇਲਜ਼ਾਮ ਕਿਉਂ ਨਹੀਂ ਲਗਾਉਂਦੇ ਫਿਰ, ਉਹ ਤੁਹਾਡੇ ਤੇ ਕਿਉਂ ਸਿੱਧੇ ਤੌਰ ਤੇ ਇਲਜ਼ਾਮ ਲਗਾਉਂਦੇ ਨੇ?
ਬਾਬਾ ਜੀ ਗੱਲ ਤੇ ਫੇਰ ਉਹੀ ਹੈ ਨਾ ਕਿ ਗੱਲ ਹੁਣ ਇਹ ਜਦੋਂ ਸਰਕਾਰ ਬਦਲਦੀ ਨਾ, ਦੋ ਪਾ ਦੋ ਧੜੇ ਹੋ ਜਾਂਦੇ ਜਦੋਂ ਪਾਰਟੀਆਂ ਦੇ, ਕੋਈ ਚੁੱਕ ਚੁਕਾ ਕੇ ਬੰਦੇ ਨੇ ਮੇਰੇ ਤੇ ਦਰਖਾਸਤ ਦਿੱਤੀ, ਤੁਸੀਂ ਜੇ ਮੰਨ ਲਓ ਕਿ ਇਹਨੂੰ ਤੁਸੀਂ ਕਹੋਗੇ ਇਹਦੇ ਹੱਥ ਤੇ ਰੱਖੇ ਆ ਗਾੜੀ ਨਾ ਜੀ।
ਹੂੰ ਤੇ ਉਹਨਾਂ ਨੂੰ ਉਹਨਾਂ ਨੂੰ ਕਿਹੜੀ ਪਾਰਟੀ ਦੇ ਬੰਦੇ ਚੁੱਕਦੇ ਆ?
ਮਹਾਰਾਜ ਹੁਣ ਤੇ ਦੋ ਸਰਕਾਰਾਂ ਬਦਲ ਗਈਆਂ। ਇਹ ਜਦੋਂ ਮੰਨ ਲਓ ਸਤਾਰਾਂ ਦੇ ਵਿੱਚ ਬਦਲਦੀ ਨਾ ਸਰਕਾਰ, ਤਾਂ ਅਸੀਂ ਅਕਾਲੀ ਬੰਦੇ ਤੇ ਉਹ ਸੀ ਕਾਂਗਰਸੀ, ਮੈਂ ਠੀਕ ਹੈ ਜੀ।
ਹੂੰ
ਤੇ ਜਿਹੜੇ ਪੈਸੇ ਲਿਖਣ ਲਿਖਾਉਣ ਜਿਹੜੇ ਮੰਨੇ ਗੱਲ, ਉਹ ਵੀ ਉਦੋਂ ਦੀ ਗੱਲ ਹੈਗੀ ਹੈ ਜਿਹੜੀ, ਠੀਕ ਹੈ ਜੀ।
ਹੂੰ ਚਲੋ, ਤੇ ਹੁਣ ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਤੁਸੀਂ ਪੈਸੇ ਜਿਹੜੇ ਆ ਨਹੀਂ ਲਏ, ਉਹ ਕਿਸੇ ਨੂੰ ਅੱਗੇ ਦਵਾਏ?
ਹਾਂਜੀ। ਨਹੀਂ ਮਹਾਰਾਜ, ਇਹ ਆਪਣੇ ਬੰਦੇ ਹੱਕ ਮੋਹਤਬਾਰ ਬੰਦੇ ਹੱਕ ਆਪਣੇ 'ਚ ਗਵਾਹੀ ਦੇ ਦੇਣਗੇ ਜੇ ਆਪਾਂ ਇੱਕ ਰੁਪਈਏ ਦੀ।
ਨਹੀਂ, ਗਵਾਹੀ ਜਿਹੜੀ ਰਾਜੀਨਾਮਾ ਅਸੀਂ ਪੜ੍ਹਿਆ ਹੈ, ਖੁਦ ਪੜ੍ਹਿਆ ਹੈ, ਉਹਦੇ 'ਚ ਰਾਜੀਨਾਮਾ ਜਿਹੜਾ ਹੋਇਆ ਭਿੱਖੀਵਿੰਡ ਥਾਣੇ, ਉਹਦੇ ਤਾਂ ਤੁਸੀਂ ਮੰਨੇ ਹੋ ਕਿ ਅਸੀਂ ਪੈਸੇ ਦੇਵਾਂਗੇ?
ਬਾਬਾ ਜੀ ਉਹ ਰਾਜੀਨਾਮਾ ਹੈਗਾ ਨਹੀਂ, ਰਾਜੀਨਾਮਾ ਤੇ ਸਾਡੇ ਇਹੋ ਜਿਹੇ ਪਤਾ ਨਹੀਂ ਕਿੰਨੇ ਕਿੰਨੇ ਪੇਪਰ ਮੈਂ ਤੁਹਾਨੂੰ ਦਿਖਾ ਦਿੰਦਾ ਕਿੰਨੇ
ਮੈਂ ਨਾ ਗਵਾਹਾਂ ਦੇ ਜਿਹੜੇ ਸਾਈਨ ਹੋਏ ਆ, ਉਹ ਗਵਾਹ ਵੀ ਝੂਠੇ ਨੇ ਫਿਰ?
ਗਵਾਹ ਉਹਨਾਂ ਕੇ ਪੇਸ਼ ਕਰਨ ਨੂੰ, ਗਵਾਹ ਜੇ ਕਹਿ ਦੇਣਾ ਮੈਂ ਇੱਕ ਮੰਨਿਆ ਤੇ ਫਿਰ ਮੈਂ ਆਪਾਂ ਦੇਣਦਾਰ, ਹੋਰ ਦੱਸੋ।
ਨਹੀਂ, ਤੁਸੀਂ ਤੁਸੀਂ ਉਹ ਪੈਸੇ ਜਿਹੜੇ ਲਏ ਆ, ਉਹ ਜਿਹੜਾ ਬੰਦਾ ਆਇਆ ਸੀ ਚੁੰਗਾ ਤੋਂ, ਉਹਦਾ ਸੰਪਰਕ ਪਹਿਲਾਂ ਕਿਹਦੇ ਨਾਲ ਸੀ ਕਿ ਜਿਸ ਦੇ ਥਰੂ ਪੈਸੇ ਲਏ?
ਹੂੰ
ਕੋਈ ਨਾਲ ਸੰਪਰਕ ਤਾਂ ਹੋਊਗਾ ਨਾ ਉਹਦਾ ਤੁਹਾਡੇ ਪਿੰਡ?
ਹਾਂਜੀ ਹਾਂਜੀ, ਉਹ ਆਪਣੇ ਬਜ਼ੁਰਗ ਬਜ਼ੁਰਗ ਦੇ ਨਾਲ ਹੀ ਤੁਹਾਨੂੰ ਦੱਸਦੀ ਹੈ ਨਾ, ਡੈਡੀ ਦੇ ਨਾਲ ਹੀ ਵੀ ਆਪਣਾ।
ਉਹ ਕਿਹਦੇ ਨਾਲ ਸੀ? ਤੁਹਾਡੇ ਫਾਦਰ ਸਾਹਿਬ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਉਹ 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 ਕਿੱਥੇ ਨੇ ਹੁਣ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਪੰਜ ਛੇ ਸਾਲ।
ਕਿੰਨੇ ਕਿੰਨੇ 'ਚ ਹੋਈ ਹੈ ਜੀ ਡੈਥ ਉਹਨਾਂ ਦੀ?
ਉੱਨੀ ਚ।
ਉੱਨੀ ਦੇ ਵਿੱਚ। ਠੀਕ ਠੀਕ ਆ ਜੀ।
ਉਹਨਾਂ ਦਾ ਹੁੰਦਾ ਵੀ ਫੈਸਲਾ ਦੋ ਤਿੰਨ ਚਾਰ ਸਾਡੇ ਨਾਲ ਉੱਤੇ ਕੋਲ ਹੋਇਆ ਜੀ।
ਅੱਛਾ ਜੀ।
ਬੜੇ ਥਾਂ ਦਰਖਾਸਤ, ਇੱਕ ਤਾਂ ਪਹਿਲੇ ਤਾਂ ਟਾਈਮ ਨਹੀਂ ਮਹਾਰਾਜ, ਬੜੇ ਥਾਂ ਤੇ ਸਾਡੇ ਫੈਸਲੇ ਇਹ ਡਿਪਟੀ ਸਾਹਿਬ ਕੋਲ ਕੀ, ਤਰਨ ਤਾਰਨ ਕੀ, ਪੱਟੀ ਕੀ, ਬੜੇ ਥਾਂ ਤੋਂ ਹੁਣ ਆਪਣਾ ਕੇਸ ਵੀ ਚੱਲੀ ਜਾਂਦਾ, ਤਰਨਾ ਪੱਟੀ ਲੱਗਾ ਹੈਗਾ ਜੀ ਕੋਰਟ ਦੇ ਵਿੱਚ।
ਕੇਸ ਕਿਹਨੇ ਲਾਇਆ ਸੀ ਜੀ?
ਇਸ ਫਿਰ ਆਪਾਂ ਨੂੰ ਘੜੀ ਮੁੜੀ ਹਰਾਸਮੈਂਟ ਕਰਦੇ ਸੀ ਬਾਬਾ ਜੀ, ਫਿਰ ਅਸੀਂ ਲਾਇਆ ਸੀ ਆਪਣੇ ਵੱਲੋਂ ਕੋਰਟ ਦੇ ਵਿੱਚ।
ਅੱਛਾ ਜੀ।
ਹਾਂ, ਵੀ ਜੇ ਸਾਨੂੰ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ, ਜੇ ਸਾਨੂੰ ਗੜ੍ਹ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ, ਅਸੀਂ ਉਹਨਾਂ ਤੇ ਵੀ ਨਾਲ ਲਾਇਆ।
ਤੁਹਾਡੇ ਵੱਲੋਂ ਲਗਾਇਆ ਸੀ ਗਿਆ ਸੀ ਕਿ ਇਹ ਸੰਗ? ਹੂੰ ਤੇ ਤੁਸੀਂ ਤੁਸੀਂ ਉਸ ਬੰਦੇ ਦੇ ਉੱਤੇ ਕੋਈ ਦਰਖਾਸਤ ਜਾਂ ਕਾਰਵਾਈ ਨਹੀਂ ਕਰਵਾਈ ਬਾਅਦ ਚੋਂ ਜਿਹਨੇ ਪੈਸੇ ਮਾਰੇ?
ਬਾਬਾ ਜੀ ਉਹ ਬੰਦੇ ਨਹੀਂ ਮੱਖੀ ਦੇ ਬੰਦਿਆਂ ਦਾ ਭਿੱਖੀ ਵਿੰਡੋ ਉਹ ਕਰੋੜ ਰੁਪਈਏ ਦਾ ਫਰਾਡ ਕਰਕੇ ਗਏ ਆ ਸਾਡੇ।
ਮੈਂ ਮੈਂ ਮੰਨ ਗਿਆ, ਪਰ ਬਾਬਾ ਜੀ ਤੁਹਾਡੇ ਵੱਲੋਂ ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ ਉਸ ਵਿਅਕਤੀ ਦੇ ਖਿਲਾਫ?
ਬੜੀ ਮਹਾਰਾਜ ਬਈ ਕਿੱਥੇ ਕਿੱਥੇ ਗੱਡੀਆਂ ਲੈ ਕੇ ਉਹਨਾਂ ਦੇ ਘਰ ਬੂਹੇ ਭੰਨ ਜਾਂਦੇ ਰਹੇ, ਘਰ ਬੂਹੇ ਉਹ ਛੱਡ ਗਏ ਇੱਥੋਂ ਨਾਲੇ ਦਾ।
ਨਹੀਂ, ਘਰ ਬੂਹਾ ਭੰਨਣ ਜਾਂਦੇ ਰਹੇ ਤੁਸੀਂ ਉਹਨਾਂ ਦਾ?
ਉਹ ਘਰ ਬੰਦੇ ਲੈ ਕੇ ਜਾਂਦੇ, ਗੱਡੀਆਂ ਲੈ ਲੈ ਕੇ, ਤੁਹਾਨੂੰ ਦੱਸਿਆ ਕਿ ਉਹਨਾਂ ਦੇ ਘਰ ਤੱਕ ਪਹੁੰਚ ਕਰਦੇ ਰਹੇ ਅਸੀਂ, ਮਗਰ
ਅੱਛਾ, ਪਰ ਉਹ ਨਹੀਂ ਲੱਭੇ?
ਨਹੀਂ ਲੱਭੇ।
ਉਹਨਾਂ ਦਾ ਕੋਈ ਕੰਟੈਕਟ ਨੰਬਰ ਕੋਈ ਕੁਛ ਹੈਗਾ ਤੁਹਾਡੇ ਕੋਲ?
ਉਹ ਬੰਦ ਉਹਦੇ ਨੰਬਰ ਜਿਹੜੇ ਉਹਨਾਂ ਦਿੱਤੇ ਗਏ, ਪਰ ਮਹਾਰਾਜ ਅੱਜ ਦੀ ਗੱਲ ਥੋੜ੍ਹਾ, ਇਹ ਗੱਲ ਨੂੰ ਦਸ ਬਾਰਾਂ ਸਾਲ ਹੋ ਗਏ ਉਹਦੇ।
ਹਾਂਜੀ, ਬਾਬਾ ਜਸਪਾਲ ਸਿੰਘ ਜੱਸਾ ਜੀ ਗੱਲ ਕਰਦੇ ਭੈਣੀ ਗੁਰਮੁਖ ਸਿੰਘ ਤੋਂ ਜੀ?
ਹਾਂਜੀ ਹਾਂਜੀ ਮਹਾਰਾਜ ਜੀ।
ਤੁਹਾਡੇ ਨਾ ਖਿਲਾਫ ਇੱਕ ਦਰਖਾਸਤ ਦਿੱਤੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਅਮਨਦੀਪ ਸਿੰਘ ਅਤੇ ਬਲਜੀਤ ਸਿੰਘ ਨਾਮਕ ਵਿਅਕਤੀਆਂ ਨੇ
ਅੱਛਾ ਜੀ।
ਕਿ ਤੁਸੀਂ ਉਹਨਾਂ ਨੂੰ ਰੇਲਵੇ ਦੀ ਜਿਹੜੀ ਭਰਤੀ ਕਰਾਉਣ ਦੇ ਨਾਂ ਤੇ ਉਹਨਾਂ ਦੇ ਨਾਲ ਪੈਸਿਆਂ ਦੀ ਠੱਗੀ ਕੀਤੀ ਹੈ ਜੀ।
ਅੱਛਾ ਜੀ।
ਕੀ ਮਸਲਾ ਕੀ ਆ ਜੀ ਉਹ?
ਇਹ ਮਸਲਾ ਸਰ ਆਪਣਾ ਕੇਸ ਕੇਸ ਵੀ ਚੱਲਣ ਦਿਆ ਵਾ, ਚਾਰ ਪੰਜ ਵਾਰੀ ਨਿਬੜ ਵੀ ਚੁੱਕਾ ਬਹਿ ਕੇ ਅਦਾਲਤ ਦੇ ਵਿੱਚ, ਦੂਸਰਾ ਪੰਚਾਇਤ 'ਚ ਵੀ।
ਅੱਛਾ ਜੀ।
ਠੀਕ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ, ਕੋਈ ਆਪਾਂ ਪੈਸੇ ਨਹੀਂ ਲਏ ਹੈਗੇ। ਕੁਝ ਅਸਲ ਦੇ ਵਿੱਚ ਆਪਣੇ ਬੰਦੇ ਦੇ ਵੀ ਪੈਸੇ ਫਸੇ ਹੈਗੇ, ਅਸੀਂ ਵੀ ਭਰੇ ਸੀ।
ਅੱਛਾ।
ਇਹ ਸਾਡੇ ਨਾਲ ਨਹੀਂ ਆ, ਹੋਰ ਵੀ ਸਾਡੇ
ਤੇ ਕਿਹਦੇ ਕੋਲ ਭਰੇ ਭਰੇ ਕਿਹਦੇ ਕੋਲ ਸੀ ਜੀ?
ਇਹ ਬੰਦੇ ਹੈਗੇ ਸੀ ਮੱਲਾ ਵਾਲੇ ਦੇ,
ਮੱਲਾਂ ਵਾਲੇ ਦੇ। ਕੀ ਨਾਮ ਉਹਨਾਂ ਦਾ?
ਸੁਰਿੰਦਰ ਸਿੰਘ ਤੇ ਸਾਦਾ ਸਿੰਘ। ਤੇ ਜਿਹੜਾ ਫਸਾਉਣ ਵਾਲਾ ਬੰਦਾ ਹੈਗਾ ਚੁੰਗਾ ਦਾ, ਉਹ ਅਸੀਂ ਥਾਣੇ ਇਹਨਾਂ ਨੂੰ ਇੱਕ ਵਾਰ ਉਹ ਬੰਦੇ ਨੂੰ ਪੇਸ਼ ਵੀ ਕੀਤਾ ਕਰਾਇਆ ਕੀਤਾ, ਜਿਹੜੇ ਬੰਦੇ ਚੁੰਗਾ ਵਾਲੇ ਨੇ ਪੈਸੇ ਮਰਵਾਏ ਤੇ ਉੱਤੇ ਪਰਚਾ ਹੋ ਗਿਆ ਸਾਰਾ, ਤੇ ਉੱਥੇ ਨੂੰ ਫਿਰ ਕੀ ਮਿਲਣਾ ਸੀ, ਪਰਚਾ ਹੋ ਗਿਆ ਤੇ ਚਾਰ ਸੌ ਵੀਹ ਦਾ।
ਅੱਛਾ ਜੀ। ਤੇ ਜਿਹੜਾ ਜਿਹੜਾ ਭਿੱਖੀਵਿੰਡ ਥਾਣੇ ਰਾਜੀਨਾਮਾ ਹੋਇਆ ਆਪਣਾ, ਉਹਦੇ ਵਿੱਚ ਤੁਸੀਂ ਮੰਨੇ ਵੀ ਜੇ ਕਿ ਅਸੀਂ ਇਹਨਾਂ ਨੂੰ ਪੈਸੇ ਜਿਹੜੇ ਆ?
ਹਾਂਜੀ, ਇਹ ਗੱਲ ਤੋਂ ਬਾਬਾ ਜੀ। ਹਾਂਜੀ ਹਾਂਜੀ। ਉਹ ਨਹੀਂ ਨਹੀਂ ਸਰ, ਉਹ ਤੁਸੀਂ ਸਾਡੇ ਪਿੰਡ ਦੀ ਪੰਚਾਇਤ ਤੋਂ ਜਦੋਂ ਪੁੱਛੋਗੇ ਨਾ ਸਾਰਾ ਫੇਰ ਪਤਾ। ਅਸਲ ਦੇ ਵਿੱਚ ਮੈਂ ਤੁਹਾਨੂੰ ਆ ਸਕਦਾ ਕੋਈ ਨਹੀਂ, ਤੁਸੀਂ ਟਾਈਮ ਰੱਖੋ, ਜਿੱਦਣ ਆਪਾਂ ਆਖਾਂਗੇ ਤੇ ਮਿਲ ਲਾਂਗੇ ਤੁਹਾਨੂੰ ਜੀ।
ਹੂੰ ਹੂੰ ਨਹੀਂ ਬਾਬਾ ਜੀ ਵੇਖੋ, ਅਸੀਂ ਤਾਂ ਪੱਖ ਚਲਾਉਣਾ ਵਾ, ਤੁਹਾਡਾ ਪੱਖ ਲੈਣ ਲਈ ਕਾਲ ਕੀਤੀ ਆ। ਤੇ ਪੱਖ ਦੇ ਵਿੱਚ ਜੋ ਵੀ ਤੁਸੀਂ ਕਹੋਗੇ ਅਸੀਂ ਤਾਂ ਉਹ ਚੈਨਲ ਤੇ ਚਲਾਉਣਾ।
ਹਾਂਜੀ ਹਾਂਜੀ ਹਾਂਜੀ।
ਕਿ ਤੁਸੀਂ ਜਿਹੜਾ ਉਹ ਪੈਸੇ ਦਿੱਤੇ ਕਿੱਥੇ ਬੈਠ ਕੇ ਗਏ ਸੀ ਉਹ ਜਿਹੜੇ ਪੈਸੇ ਸੀ ਜੀ?
ਹਾਂਜੀ ਹਾਂਜੀ ਹਾਂਜੀ। ਪੈਸੇ ਗਾੜੀ ਗਏ ਜੀ ਮੱਲਾ ਵਾਲੇ ਦੇ ਬੰਦੇ ਸੁਰਿੰਦਰ ਸਿੰਘ
ਨਾ ਨਾ ਉਹ ਦਿੱਤੇ ਕਿਸ ਦੇ ਥਰੂ ਹੀ ਜਾਂ ਆਪਣਾ ਕਿੱਥੇ ਬਹਿ ਕੇ ਆਪਣੀ ਗੱਲ
ਅਸਲ ਦੇ ਵਿੱਚ ਦਿੱਤੇ ਜੀ ਥਰੂ ਹੀ ਉਹ ਹੈਗਾ ਸੀ ਚੁੰਗਾ ਦਾ ਬੰਦਾ ਜੀ ਗੁਰਜੀਤ ਸਿੰਘ।
ਕਿੱਥੇ ਬੈਠ ਕੇ ਉਹ ਪੈਸੇ ਦਿੱਤੇ ਗਏ ਸੀ ਜੀ?
ਬੈਠ ਕੇ ਉੱਥੇ ਮਹਾਰਾਜ ਉਹ ਲੈਣ ਆਉਂਦਾ ਸੀ ਪੈਸੇ ਦੇ, ਜਦੋਂ ਮੰਨ ਲਓ ਕਿ ਜਦੋਂ ਫੜਾ ਦਿੰਦੇ ਇਹ ਵੀ ਦੇ ਦਿੰਦੇ, ਅਸੀਂ ਵੀ ਦੇ ਦਿੰਦੇ ਹਾਂ। ਤੇ ਇਹ ਗੱਲ ਜਿਹੜੀ ਗੱਲ ਚੱਲੀ ਹੈਗੀ, ਇਹ ਚੱਲੀ ਹੈਗੀ ਮੇਰੇ ਬਜ਼ੁਰਗ ਨਾਲ, ਮੇਰੇ ਨਾਲ ਨਹੀਂ ਸੀ ਚੱਲੀ ਹੈਗੀ।
ਨਹੀਂ। ਹੂੰ। ਅੱਛਾ ਜੀ।
ਇਹ ਗੱਲ ਮੈਂ ਦਰਖਾਸਤ ਹੀ ਨਾ ਮੇਰੇ ਤੇ ਦਿੰਦੇ ਜਦੋਂ ਦਿੰਦੇ ਆ, ਬਾਕੀ ਆਪਣੇ ਨਾਲ ਨਹੀਂ, ਬਾਕੀ ਆਪਣਾ ਜੀ ਇੱਕ।
ਹੂੰ। ਤੇ ਤੁਸੀਂ ਕੀ ਕੰਮ ਕਰਦੇ ਹੋ ਜੀ?
ਹਾਂਜੀ,
ਤੁਸੀਂ ਕੰਮ ਕੀ ਕਰਦੇ ਹੋ?
ਆਪਣੇ ਤੋਂ ਦਰਬਾਰ ਹੈ ਜੀ, ਸੇਵਾ ਕਰਦੇ ਆਪਾਂ ਦਰਬਾਰ।
ਗੱਦੀ ਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਰੇਲਵੇ ਚ ਭਰਤੀ ਕਰਾਉਣ ਦੇ ਨਾਂ ਤੇ ਜਿਹੜੀ ਠੱਗੀ ਹੋਈ ਆ ਜੀ ਹੋਈ,
ਹਾਂਜੀ।
ਤੇ ਇਹ ਇਹ ਕਿਸੇ ਕੋਲ ਹੈਗੀ ਅਥਾਰਟੀ? ਤੁਸੀਂ ਗਾੜੀ ਪਤਾ ਉਹ ਤਾਂ ਤੁਹਾਡੇ ਤੇ ਸਿੱਧੇ ਇਲਜ਼ਾਮ ਲਾਉਂਦੇ ਆ ਜੀ।
ਬਾਬਾ ਜੀ ਲਾਉਣ ਨੂੰ ਤੁਹਾਨੂੰ ਦੱਸੀ ਜਾਂਦੇ ਹਾਂ।
ਤੁਸੀਂ ਤਾਂ ਉਹਨਾਂ ਨੂੰ, ਉਹਨਾਂ ਦਾ ਕਹਿਣਾ ਕਿ ਤੁਸੀਂ ਉਹਨਾਂ ਨੂੰ ਇੱਕ ਵਰਦੀ ਵੀ ਸਵਾ ਕੇ ਦਿੱਤੀ ਆ ਜਿਹੜੀ ਉਹਨਾਂ ਵੀਡੀਓ ਦੇ ਵਿੱਚ ਦਿਖਾਈ ਆ।
ਫੇਰ ਉਹ ਗੱਲ ਮਹਾਰਾਜ ਦੱਸੋ ਸੱਚਾਈ ਤੇ ਹੁਣ ਮੰਨ ਲਓ ਤੁਸੀਂ ਇੱਕ ਪੱਖ ਸੁਣਿਆ, ਸਾਡਾ ਨਹੀਂ ਨਾ ਸੁਣਿਆ ਹੈਗਾ ਹਰ ਗੱਲ।
ਨਹੀਂ, ਮੈਂ ਤੁਹਾਡਾ ਪੱਖ ਸੁਣਨ ਲਈ ਕਾਲ ਕੀਤਾ ਨਾ ਤੁਹਾਨੂੰ।
ਹਾਂਜੀ।
ਮੈਂ ਤੁਹਾਡਾ ਪੱਖ ਸੁਣਨ ਦੇ ਲਈ ਹੀ ਕਾਲ ਕੀਤਾ ਨਾ ਤੁਹਾਨੂੰ, ਤੁਸੀਂ ਦੱਸੋ ਆਪਣਾ ਪੱਖ।
ਅਸੀਂ ਕੋਈ ਵਰਦੀ ਵਰਦੀ ਨਹੀਂ ਦਿੱਤੀ, ਉੱਥੋਂ ਹੀ ਜੋ ਕੁਛ ਵੀ ਗਏ ਸੀ ਉੱਥੋਂ ਹੀ ਇਹਨਾਂ ਨੂੰ ਮਿਲਿਆ। ਮੈਂ ਸਾਡਾ ਮੇਰਾ ਛੋਟਾ ਭਰਾ ਖੁਦ ਗਿਆ ਹੈਗਾ ਸੀ, ਸਾਡੇ ਉਹ ਵਰਦੀ ਸਾਡੇ ਘਰੇ ਹੀ ਪਈ ਹੈਗੀ ਹੈ।
ਹੂੰ। ਨਹੀਂ ਚਲੋ ਉਹ ਮੰਨ ਲਿਆ ਤੁਹਾਡੀ ਗੱਲ, ਪਰ ਉਹ ਉਸ ਬੰਦੇ ਤੇ ਇਲਜ਼ਾਮ ਕਿਉਂ ਨਹੀਂ ਲਗਾਉਂਦੇ ਫਿਰ? ਉਹ ਤੁਹਾਡੇ ਤੇ ਕਿਉਂ ਸਿੱਧੇ ਤੌਰ ਤੇ ਇਲਜ਼ਾਮ ਲਗਾਉਂਦੇ ਨੇ?
ਬਾਬਾ ਜੀ ਗੱਲ ਤੇ ਫੇਰ ਉਹੀ ਹੈ ਨਾ ਕਿ ਗੱਲ ਹੁਣ ਇਹ ਜਦੋਂ ਸਰਕਾਰ ਬਦਲਦੀ ਨਾ, ਦੋ ਪਾ ਦੋ ਧੜੇ ਹੋ ਜਾਂਦੇ ਜਦੋਂ ਪਾਰਟੀਆਂ ਦੇ, ਕੋਈ ਚੁੱਕ ਚੁਕਾ ਕੇ ਬੰਦੇ ਨੇ ਮੇਰੇ ਤੇ ਦਰਖਾਸਤ ਦਿੱਤੀ, ਤੁਸੀਂ ਇਹ ਜੇ ਮੰਨ ਲਓ ਕਿ ਇਹਨੂੰ ਤੁਸੀਂ ਕਹੋ ਕਿ ਇਹਦੇ ਹੱਥ ਤੇ ਰੱਖੇ ਆ ਗਾੜੀ ਬਾਬਾ ਜੀ।
ਹੂੰ। ਤੇ ਉਹਨਾਂ ਨੂੰ ਉਹਨਾਂ ਨੂੰ ਕਿਹੜੀ ਪਾਰਟੀ ਦੇ ਬੰਦੇ ਚੁੱਕਦੇ ਆ?
ਮਹਾਰਾਜ ਹੁਣ ਤੇ ਦੋ ਸਰਕਾਰਾਂ ਬਦਲ ਗਈਆਂ। ਉਹ ਇਹ ਜਦੋਂ ਮੰਨ ਲਓ ਸਤਾਰਾਂ ਦੇ ਵਿੱਚ ਬਦਲਦੀ ਨਾ ਸਰਕਾਰ, ਤਾਂ ਅਸੀਂ ਅਕਾਲੀ ਬੰਦੇ ਤੇ ਉਹ ਸੀ ਕਾਂਗਰਸੀ, ਮੈਂ ਠੀਕ ਹੈ ਜੀ।
ਹੂੰ।
ਤੇ ਜਿਹੜੇ ਪੈਸੇ ਲਿਖਣ ਲਿਖਾਉਣ ਜਿਹੜੇ ਮੰਨੇ ਗੱਲ, ਉਹ ਵੀ ਉਦੋਂ ਦੀ ਗੱਲ ਹੈਗੀ ਹੈ ਜਿਹੜੀ, ਠੀਕ ਹੈ ਜੀ।
ਹੂੰ।
ਹਾਂਜੀ।
ਚਲੋ, ਤੇ ਹੁਣ ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਤੁਸੀਂ ਪੈਸੇ ਜਿਹੜੇ ਆ ਨਹੀਂ ਲਏ, ਉਹ ਕਿਸੇ ਨੂੰ ਅੱਗੇ ਦਵਾਏ?
ਨਹੀਂ ਮਹਾਰਾਜ, ਇਹ ਆਪਣੇ ਬੰਦੇ ਹੱਕ ਭਰ ਬੰਦੇ ਹੱਕ ਆਪਣੇ 'ਚ ਗਵਾਹੀ ਦੇ ਦੇਣਗੇ ਜੇ ਆਪਾਂ ਇੱਕ ਰੁਪਈਏ ਦੀ।
ਨਹੀਂ, ਗਵਾਹੀ ਜਿਹੜੀ ਰਾਜੀਨਾਮਾ ਅਸੀਂ ਪੜ੍ਹਿਆ ਹੈ, ਖੁਦ ਪੜ੍ਹਿਆ ਹੈ, ਉਹਦੇ 'ਚ ਰਾਜੀਨਾਮਾ ਜਿਹੜਾ ਹੋਇਆ ਭਿੱਖੀਵਿੰਡ ਥਾਣੇ, ਉਹਦੇ ਤਾਂ ਤੁਸੀਂ ਮੰਨੇ ਹੋ ਕਿ ਅਸੀਂ ਪੈਸੇ ਦੇਵਾਂਗੇ?
ਬਾਬਾ ਜੀ ਉਹ ਰਾਜੀਨਾਮਾ ਹੈਗਾ ਨਹੀਂ, ਰਾਜੀਨਾਮਾ ਤੇ ਸਾਡੇ ਇਹੋ ਜਿਹੇ ਪਤਾ ਨਹੀਂ ਕਿੰਨੇ ਕਿੰਨੇ ਪੇਪਰ ਮੈਂ ਤੁਹਾਨੂੰ ਦਿਖਾ ਦਿੰਦਾ ਕਿੰਨੇ
ਮੈਂ ਨਾ ਗਵਾਹਾਂ ਦੇ ਜਿਹੜੇ ਸਾਈਨ ਹੋਏ ਆ, ਉਹ ਗਵਾਹ ਵੀ ਝੂਠੇ ਨੇ ਫਿਰ?
ਗਵਾਹ ਉਹਨਾਂ ਕੇ ਪੇਸ਼ ਕਰਨ ਨੂੰ, ਗਵਾਹ ਜੇ ਕਹਿ ਦੇਣਾ ਮੈਂ ਇੱਕ ਮੰਨਿਆ ਤੇ ਫਿਰ ਮੈਂ ਆਪਾਂ ਦੇਣਦਾਰ, ਹੋਰ ਦੱਸੋ।
ਨਹੀਂ, ਤੁਸੀਂ ਤੁਸੀਂ ਉਹ ਪੈਸੇ ਜਿਹੜੇ ਲਏ ਆ, ਉਹ ਜਿਹੜਾ ਬੰਦਾ ਆਇਆ ਸੀ ਚੁੰਗਾ ਤੋਂ, ਉਹਦਾ ਸੰਪਰਕ ਪਹਿਲਾਂ ਕਿਹਦੇ ਨਾਲ ਸੀ ਕਿ ਜਿਸ ਦੇ ਥਰੂ ਪੈਸੇ ਲਏ?
ਹੂੰ।
ਕੋਈ ਨਾਲ ਸੰਪਰਕ ਤਾਂ ਹੋਊਗਾ ਨਾ ਉਹਦਾ ਤੁਹਾਡੇ ਪਿੰਡ?
ਹਾਂਜੀ ਹਾਂਜੀ, ਉਹ ਆਪਣੇ ਬਜ਼ੁਰਗ ਬਜ਼ੁਰਗ ਦੇ ਨਾਲ ਹੀ ਤੁਹਾਨੂੰ ਦੱਸਦੀ ਹੈ ਨਾ, ਡੈਡੀ ਦੇ ਨਾਲ ਹੀ ਵੀ ਆਪਣਾ।
ਉਹ ਕਿਹਦੇ ਨਾਲ ਸੀ? ਤੁਹਾਡੇ ਫਾਦਰ ਸਾਹਿਬ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਉਹ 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 ਕਿੱਥੇ ਨੇ ਹੁਣ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਪੰਜ ਛੇ ਸਾਲ।
ਕਿੰਨੇ ਕਿੰਨੇ 'ਚ ਹੋਈ ਹੈ ਜੀ?